ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਠੀਕ ਠਾਕ ਰੱਖਣ। ਹਾਂਜੀ, ਇੱਥੇ ਮਾਰਨਿੰਗ ਦਾ ਟਾਈਮ ਆ, ਤਕਰੀਬਨ ਇੱਥੇ 7:30 ਹੋ ਗਏ ਨੇ। ਸਾਹਿਬ ਜੀ ਆਪਣਾ ਖਾਣਾ ਖਾ ਕੇ ਚਲੇ ਗਏ। ਇੱਥੇ ਮੈਂ ਨਾ ਅੱਜ ਸੁਬਾਹ ਹੀ ਦੇਖੋ ਕੀ ਲੱਗੀ ਹੋਈ ਹਾਂ ਕਰਨ। ਮੇਰੇ ਨਾ ਜਿਹੜੇ ਕੰਬਲ ਸੀ, ਸਿੰਗਲ ਕੰਬਲ ਤੇ ਡਬਲ, ਉਹਨਾਂ ਜਿਹੜੀ ਇਹ ਵਾਰੀ ਕੋਰ ਲੱਗੀ ਹੋਈ ਆ ਨਾ, ਉਹ ਸਾਰੀ ਉਧੜੀ ਜਿਹੀ ਪਈ ਸੀਗੀ। ਮੈਂ ਕਹਿੰਦਾ ਜਦੋਂ ਆਪਾਂ ਕੋਈ ਵੀ ਕੰਮ ਆਪਾਂ ਦਿਨ 'ਤੇ ਛੱਡ ਦਈਏ ਵੀ ਚਲੋ ਜਦੋਂ ਟਾਈਮ ਲੱਗਿਆ ਆਪਾਂ ਉਦੋਂ ਕਰਾਂਗੇ, ਤਾਂ ਆਪਾਂ ਕਈ ਵਾਰ ਭੁੱਲ ਵੀ ਜਾਂਦੇ ਹਾਂ ਜਾਂ ਕਈ ਵਾਰ ਆਪਾਂ ਹੋਰ ਕੰਮਾਂ 'ਚ ਲੱਗ ਕੇ ਉਹ ਜਿਹੜਾ ਕੰਮ ਆਪਣਾ ਇੱਕ ਸਾਈਡ 'ਤੇ ਆਪਾਂ ਰੱਖ ਦਿੰਦੇ ਹਾਂ ਵੀ ਕੋਈ ਗੱਲ ਨਹੀਂ, ਆਪਾਂ ਫੇਰ ਕਰ ਲਾਂਗੇ, ਹੈ ਨਾ। ਅਤੇ ਇੱਥੇ ਬਸ ਮੈਂ ਕਿਹਾ ਵੀ ਚਲੋ ਫੇਰ ਦੀ ਤਾਂ ਨਹੀਂ ਤਾਂ ਫੇਰ ਹੀ ਰਹਿ ਜਾਣੀ ਆ। ਮੈਂ ਬੇਟੀ ਨੂੰ ਕਿਹਾ, ਮੈਂ ਕਿਹਾ ਪਹਿਲਾਂ ਆਪਾਂ ਕੰਬਲ ਦੀ ਸਿਲਾਈ ਆ ਜਿਹੜੀ ਮੈਂ ਮਾਰ ਲਵਾਂ। ਮੈਂ ਕਿਹਾ ਨਾ ਮੈਂ। ਅਤੇ ਹਾਂਜੀ, ਇੱਥੇ ਨਾਲ ਹੀ ਮੈਂ ਤੁਹਾਨੂੰ ਵੀ ਦੱਸੂਗੀ ਵੀ ਆਪਾਂ ਕੰਬਲ 'ਤੇ ਜਿਹੜੀ ਗੋਠ ਹੈ ਇਹ ਉਧੜ ਜਾਂਦੀ ਆ, ਆਪਾਂ ਉਹਨੂੰ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਆਪਾਂ ਕਿਵੇਂ ਸਿਲਾਈ ਲਗਾ ਸਕਦੇ ਹੈਗੇ। ਅਤੇ ਮੈਂ ਵੀ ਦੇਖੋ ਪਹਿਲਾਂ ਕਦੇ ਨਹੀਂ ਸੀ ਲਗਾਈ। ਜਿਵੇਂ ਜਿਵੇਂ ਆਪਾਂ ਕੰਮ ਕਰਦੇ ਰਹਿੰਦੇ, ਉਵੇਂ ਉਵੇਂ ਆਪਾਂ ਨੂੰ ਕੰਮ ਦੀ ਜਿਹੜੀ ਜਾਂਚ ਆ, ਹੈ ਨਾ, ਆਈ ਜਾਂਦੀ ਰਹਿੰਦੀ ਆ। ਦੇਖੋ, ਇਹ ਵਾਲੇ ਜਿਹੜੇ ਕੋਰਨਰ ਹੁੰਦੇ ਨੇ, ਇਹ ਵੀ ਬਿਲਕੁਲ ਉਧੜੇ ਜਿਹੇ ਪਏ ਸੀਗੇ। ਇਹਨਾਂ 'ਤੇ ਜਿਹੜੀ ਸਿਲਾਈ ਆ ਬਿਲਕੁਲ ਹਲਕੀ ਜਿਹੀ ਲੱਗੀ ਹੁੰਦੀ ਹੈ, ਯਾਨੀ ਕਿ ਮੋਟੇ ਜਿਹੇ ਬਖੇ ਨਾਲ ਲੱਗੀ ਹੁੰਦੀ ਹੈ, ਬਰੀਕ ਨਹੀਂ ਹੁੰਦੀ ਹੈਗੀ। ਪਰ ਹੁਣ ਮੈਂ ਯਾਨੀ ਕਿ ਜਿਹੜੀ ਸਿਲਾਈ ਆ ਚੰਗੀ ਤਰ੍ਹਾਂ ਲਗਾਤੀ ਅਤੇ ਇਹ ਵਾਲੇ ਕੋਰਨਰ ਵੀ ਇੱਦਾਂ ਮੋੜ ਕੇ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਦੱਬ ਦੂੰ, ਤਾਂ ਕਿ ਜਿਹੜੇ ਆਪਣੇ ਇਹ ਕੱਪੜਾ ਫਟਿਆ ਜਿਹਾ ਪਿਆ ਨਾ, ਇਹ ਵੀ ਨਹੀਂ ਉਧੜਨਾ ਹੈਗਾ ਫਿਰ। ਅਤੇ ਨਾਲ ਹੀ ਤੁਹਾਨੂੰ ਮੈਂ ਅੱਗੇ ਦੱਸਦੇ ਹਾਂ ਵੀ ਆਪਾਂ ਸਿਲਾਈ ਆ ਜਿਹੜੀ ਆਪਾਂ ਕਿਵੇਂ ਲਗਾਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਫਸਟ ਟਾਈਮ ਆਏ ਹੋ, ਅਤੇ ਇੱਕ ਆਪਣੇ ਚੈਨਲ ਨੂੰ ਲਾਈਕ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਅਤੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਤੁਸੀਂ ਉਹ ਵੀ ਪਲੀਜ਼ ਜ਼ਰੂਰ ਦੱਸਿਆ ਕਰੋ। ਅਤੇ ਹਾਂਜੀ, ਦੇਖੋ ਇੱਧਰ ਮੈਂ ਕੋਰਨਰ ਦੇ ਜਿਹੜੀ ਸਿਲਾਈ ਆ ਉਹ ਲਗਾ ਰਹੀ ਹਾਂ, ਅਤੇ ਨਾਲ ਹੀ ਜਦੋਂ ਮੈਂ ਉੱਧਰਲੀ ਸਾਈਡ ਜਾਊਂਗੀ ਨਾ, ਨਾਲ ਹੀ ਫਿਰ ਮੈਂ ਤੁਹਾਨੂੰ ਵੀ ਦੱਸੂੰਗੀ। ਇੱਥੇ ਮੈਂ ਨਾ ਸਭ ਤੋਂ ਪਹਿਲਾਂ ਕੀ ਕੀਤਾ, ਜਿਹੜੇ ਇੱਕ ਸਾਈਡ ਵਾਲੀ ਸਿਲਾਈ ਹੈ, ਜਦੋਂ ਆਪਾਂ ਦੋਨੇ ਦੱਬਦੇ ਹਾਂ ਤਾਂ ਸਹੀ ਨਹੀਂ ਆਉਂਦੀ। ਜੇਕਰ ਉੱਪਰਲੀ ਆਪਾਂ ਸਹੀ ਰੱਖਾਂਗੇ ਤਾਂ ਨੀਚੇ ਵਾਲੀ ਜਿਹੜੀ ਸਿਲਾਈ ਆ ਉਹ ਸਹੀ ਨਹੀਂ ਆਉਂਦੀ, ਕੱਪੜਾ ਜਿਹੜਾ ਨੀਚੇ ਵਾਲਾ ਉਹ ਨਹੀਂ ਦੱਬਿਆ ਹੁੰਦਾ। ਇਸ ਲਈ ਮੈਂ ਨਾ ਪਹਿਲਾਂ ਇੱਕ ਸਾਈਡ ਵਾਲੀ ਜਿਹੜੀ ਸਿਲਾਈ ਲਗਾ ਦੂੰ, ਇੱਕ ਸਾਈਡ ਵਾਲੀ ਜਿਹੜੀ ਗੋਠ ਆ ਉਹਨੂੰ ਦੱਬ ਦੂੰ, ਫਿਰ ਉਹ ਦੂਜੀ ਸਾਈਡ ਵਾਲੀ ਨੂੰ ਦੱਬੂੰਗੀ। ਅਤੇ ਆਹ ਦੇਖੋ, ਪਹਿਲਾਂ ਨੀਚੇ ਵਾਲੀ ਮੈਂ ਸਿਲਾਈ ਪਹਿਲਾਂ ਹੀ ਲਗਾ ਲਈ ਸੀ ਅਤੇ ਹੁਣ ਮੈਂ ਬਾਅਦ ਵਿੱਚ ਉੱਪਰ ਵਾਲੀ ਸਿਲਾਈ ਆ ਜਿਹੜੀ ਲਗਾ ਰਹੀ ਹੈਗੀ। ਅਤੇ ਜਿਹੜਾ ਇਹ ਕੰਬਲ ਆ, ਥੋੜ੍ਹਾ ਜਿਹਾ ਹਲਕਾ ਜਿਹਾ ਇਹ ਵਿੱਚ ਫੋਲਡ ਕੀਤਾ ਹੁੰਦਾ ਗੋਠ ਦੇ, ਤਾਂ ਕਿ ਜਿਹੜੀ ਕੋਰ ਆ ਉਹ ਬਹੁਤ ਸੋਹਣੀ ਬਣੇ। ਅਤੇ ਇਸ ਲਈ ਬਸ ਮੈਂ ਵੀ ਉਹਨੂੰ ਇੱਦਾਂ ਹੀ ਖਿੱਚ ਖਿੱਚ ਕੇ ਜਿਹੜੀ ਕੋਰ ਆ ਉਹ ਦੱਬ ਦੂੰ। ਆ ਦੇਖੋ, ਇੱਦਾਂ ਆਪਾਂ ਇੱਧਰ ਸਿਲਾਈ ਲਗਾ ਲਈ ਅਤੇ ਹੁਣ ਆਪਾਂ ਇੱਧਰਲੀ ਸਾਈਡ ਇਹਨੂੰ ਅੰਦਰ ਨੂੰ ਥੋੜ੍ਹਾ ਜਿਹਾ ਇੱਦਾਂ ਫੋਲਡ ਜਿਹਾ ਕਰਕੇ ਅਤੇ ਖਿੱਚ ਕੇ ਥੋੜ੍ਹਾ ਜਿਹਾ ਬਸ ਇਹਨੂੰ ਵੀ ਆਪਾਂ ਸਿਲਾਈ ਲਗਾ ਲਾਂਗੇ। ਜਿਹੜੀ ਸਿੰਪਲ ਮਸ਼ੀਨ ਆ ਜੀ, ਉਹ 'ਤੇ ਤਾਂ ਮੇਰੇ ਖਿਆਲ 'ਚ ਜਿਹੜੀ ਸੂਈ ਆ ਉਹ ਚੱਲਣੀ ਹੈਗੀ, ਆਮ ਹੀ ਚੱਲੂਗੀ 17, 16 ਜਾਂ ਫਿਰ 18 ਨੰਬਰ 'ਤੇ। ਅੰਬਰੇਲਾ ਮਸ਼ੀਨ ਵਾਲੀ 'ਤੇ 14 ਨੰਬਰ ਹੀ ਚੱਲਦੀ ਆ। ਪਹਿਲਾਂ ਮੇਰੇ ਇਹ 11 ਨੰਬਰ ਮੈਂ ਚੜ੍ਹਾਈ ਹੋਈ ਸੀਗੀ ਅਤੇ ਉਹ ਬਿਲਕੁਲ ਵੀ ਨਹੀਂ ਇਹ 'ਤੇ ਕੰਮ ਕੀਤੀ ਹੈਗੀ, ਅਤੇ 14 ਨੰਬਰ ਓਰੀਐਂਟ ਦੀ ਜਿਹੜੀ ਸੂਈ ਹੁੰਦੀ ਆ, ਉਹੀ ਔਰਗਨ ਦੀ ਉਹੀ ਸੂਈ ਨੇ ਕੰਮ ਕੀਤਾ, ਯਾਨੀ ਇਹ 'ਤੇ ਉਹ ਨਹੀਂ ਸਿਲਾਈ ਮਾਰੀ ਕਿਉਂਕਿ ਕੱਪੜਾ ਬਹੁਤ ਜ਼ਿਆਦਾ ਮੋਟਾ ਹੋ ਜਾਂਦਾ।
ਤੇ ਲਓ ਜੀ, ਕੰਬਲ ਦਾ ਤੁਹਾਨੂੰ ਮੈਂ ਦੱਸਤਾ ਵੀ ਕਿਵੇਂ ਆਪਾਂ ਗੋਠ ਨੂੰ ਬਿਲਕੁਲ ਫਿਨਿਸ਼ਿੰਗ ਦੇ ਨਾਲ ਆਪਾਂ ਸਿਲਾਈ ਲਗਾ ਸਕਦੇ ਹਾਂ। ਹਾਂਜੀ, ਬਸ ਇੱਥੇ ਕੰਬਲ ਦੀ ਜਿਹੜੀ ਸਿਲਾਈ ਆ ਮੈਂ ਲਗਾ ਰਹੀ ਸੀ। ਸਾਰੇ ਕੰਮ ਕਾਰ ਮੇਰੇ ਹਰੇ ਘਰ ਦੇ ਪੈਂਡਿੰਗ ਪਏ ਸੀ। ਸਾਹਿਬ ਜੀ ਆਪਣਾ ਖਾਣਾ ਖਾ ਕੇ ਚਲੇ ਗਏ। ਜਦੋਂ ਮੈਂ ਚੱਕਤਾ ਜੀ ਲੱਗੀ ਕਰਨ, ਮੈਂ ਕਿਹਾ ਪਹਿਲਾਂ ਮੈਂ ਇਹਨਾਂ ਦੀ ਸਿਲਾਈ ਲਗਾਵਾਂ। 2 ਦਿਨ ਹੋ ਗਏ ਸੀ ਮੈਨੂੰ ਇੱਦਾਂ ਹੀ ਉਹ ਕਰਦੀ ਨੂੰ, ਕਾਲ ਕਰਦੀ ਨੂੰ, ਕਿਉਂਕਿ ਕੰਮ ਤਾਂ ਨਾ ਜਿੰਨੇ ਮਰਜ਼ੀ ਹੋਣ, ਸਾਰਾ ਦਿਨ ਟਾਈਮ ਬਿਲਕੁਲ ਵੀ ਨਹੀਂ ਲੱਗਦਾ। ਅਤੇ ਹਾਂਜੀ, ਜੇਕਰ ਤੁਸੀਂ ਜ਼ਿੰਦਗੀ ਨੂੰ ਸੌਖਾ ਕਰਨਾ ਚਾਹੁੰਦੇ ਹੋ ਤਾਂ ਆਪਣੀ ਜ਼ਿੰਦਗੀ 'ਚੋਂ ਜੋ ਵੀ ਨੈਗੇਟਿਵ ਆ, ਨੈਗੇਟਿਵ ਗੱਲਾਂ ਜਾਂ ਫਿਰ ਆਪਣੀ ਨੈਗੇਟਿਵ ਸੋਚ ਆ ਜਾਂ ਫਿਰ ਦੂਜਿਆਂ ਦੀ ਲਾਈਫ ਨੂੰ ਆਪਾਂ ਦੇਖਦੇ ਹਾਂ, ਤਾਂ ਯਾਨੀ ਉਹਨੂੰ ਆਪਾਂ ਨੂੰ ਛੱਡਣਾ ਪਊਗਾ। ਹਾਲਾਂਕਿ ਇਹ ਗੱਲਾਂ ਕੁਛ ਜਦੋਂ ਆਪਣੀ ਥੋੜ੍ਹੀ ਜਿਹੀ ਉਮਰ ਹੋ ਜਾਣੀ ਆ ਨਾ, ਫਿਰ ਆਪਾਂ ਨੂੰ ਇਹ ਗੱਲਾਂ ਸਮਝ ਆਉਣਗੀਆਂ। ਅਤੇ ਜਦੋਂ ਆਪਾਂ ਆਪਣੇ ਤੋਂ ਵੱਡਿਆਂ ਨੂੰ ਦੇਖਦੇ ਹਾਂ, ਆਪਣੇ ਤੋਂ ਉੱਚਿਆਂ ਨੂੰ ਦੇਖਦੇ ਹਾਂ, ਜਾਂ ਆਪਾਂ ਕਿਸੇ ਵੀ ਆਪਣੇ ਫਰੈਂਡ ਸਰਕਲ 'ਚ ਆਪਾਂ ਬੈਠਦੇ ਉੱਠਦੇ ਹਾਂ, ਜਿਵੇਂ ਕਿ ਆਪਣੇ ਨਾਲ ਵੀ ਕਈ ਸਕੂਲ ਟਾਈਮ ਕਈ ਪੜ੍ਹਦੇ ਆ ਫਰੈਂਡ ਵਗੈਰਾ, ਕਿਸੇ ਨੂੰ ਜੋਬ ਮਿਲ ਗਈ ਜਾਂ ਫਿਰ ਕੋਈ ਵਧੀਆ ਕਾਰੋਬਾਰ ਕਰ ਲਿਆ ਕਿਸੇ ਨੇ, ਵਧੀਆ ਸੈੱਟ ਹੋ ਗਿਆ, ਅਤੇ ਆਪਾਂ ਇੱਕ ਹਾਊਸ ਵਾਈਫ ਹਾਂ, ਤਾਂ ਫਿਰ ਆਪਾਂ ਨੂੰ ਇੱਦਾਂ ਲੱਗਦਾ ਵੀ ਨਹੀਂ, ਉਹ ਆਪਣੀ ਜ਼ਿੰਦਗੀ 'ਚ ਜ਼ਿਆਦਾ ਖੁਸ਼ ਨੇ, ਆਪਾਂ ਤਾਂ ਬਸ ਇੱਕ ਆਪਣੀ ਜ਼ਿੰਦਗੀ ਆ ਜਿਹੜੀ ਬਤੀਤ ਕਰ ਰਹੇ ਹਾਂਗੇ। ਅਤੇ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਸੋਚਣਾ ਛੱਡ ਦਾਂਗੇ ਤਾਂ ਆਪਣੀ ਜ਼ਿੰਦਗੀ ਜਿਹੜੀ ਬਹੁਤ ਸੌਖੀ ਹੋ ਜਾਣੀ ਹੈਗੀ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਇੱਕ ਨਾਲ ਇੱਦਾਂ ਹੀ ਹੋ ਰਿਹਾ। ਸਾਰਾ ਕੁਛ ਹੁੰਦੇ ਹੋਏ ਵੀ ਇਹ ਨਹੀਂ ਪਤਾ ਲੱਗਦਾ ਵੀ ਆਪਾਂ ਕਿਹੜੀ ਗੱਲੋਂ ਉਦਾਸ ਹੋ ਜਾਂਦੇ ਹੈਗੇ। ਇਹਦਾ ਕਾਰਨ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿਉਂਕਿ ਆਪਾਂ ਦੂਜਿਆਂ ਦੀ ਜ਼ਿੰਦਗੀ ਦੇ ਨਾਲ ਆਪਣੀ ਜ਼ਿੰਦਗੀ ਦਾ ਮੁਕਾਬਲਾ ਕਰਨ ਲੱਗ ਜਾਂਦੇ ਹਾਂ ਵੀ ਦੂਜੇ ਕੋਲ ਇਹ ਕੁਛ ਆ, ਮੇਰੇ ਕੋਲ ਇਹ ਕੁਛ ਕਿਉਂ ਨਹੀਂ ਹੈਗਾ, ਜਾਂ ਫਿਰ ਦੂਜਾ ਇਹ ਜੋਬ ਕਰ ਰਿਹਾ, ਮੇਰੇ ਕੋਲ ਨਹੀਂ ਹੈਗਾ, ਜਾਂ ਫਿਰ ਦੂਜਾ ਆਪਾਂ ਕਹਿ ਦਈਏ ਵੀ ਉਹ ਮੰਥ ਦਾ 30,000 ਕਮਾ ਰਿਹਾ, ਆਪਾਂ 20 ਕਮਾ ਰਹੇ ਹਾਂ, ਫਿਰ ਵੀ ਕਿਤੇ ਨਾ ਕਿਤੇ ਆਪਾਂ ਨੂੰ ਇਹ ਲੱਗੂ ਵੀ ਆਪਾਂ ਕਿਉਂ ਨਹੀਂ 30,000 ਜਿਹੜਾ ਹੈਗਾ ਕਮਾ ਰਹੇ। ਇਹ ਚੀਜ਼ਾਂ ਸੋਚ ਕੇ ਆਪਾਂ ਕਦੇ ਨਾ ਕਦੇ ਉਦਾਸ ਹੋ ਜਾਂਦੇ ਹੈਗੇ, ਆਪਣੀ ਜ਼ਿੰਦਗੀ 'ਚੋਂ ਨਾ ਖੁਸ਼ ਹੋ ਜਾਂਦੇ ਹਾਂ। ਇਹਨਾਂ ਗੱਲਾਂ ਕਰਕੇ ਆਪਾਂ ਕਿਤੇ ਨਾ ਕਿਤੇ ਮੁਕਾਬਲਾ ਕਰਨ ਲੱਗ ਜਾਂਦੇ ਹਾਂ ਕਿ ਹਾਂ, ਕਿਸੇ ਨੇ ਮੰਨ ਲਓ ਕੋਠੀ ਬਣਾ ਲਈ ਹੈ ਨਾ, ਆਪਾਂ ਨੂੰ ਇਹ ਲੱਗੂ ਵੀ ਹਾਂ, ਇਹਨਾਂ ਨੇ ਇਹ ਘਰ ਜਾਂ ਫਿਰ ਇਹ ਕੋਠੀ ਜਾਂ ਫਿਰ ਇਹ ਕੰਮ ਇਹਨਾਂ ਨੇ ਕਿਵੇਂ ਤੋਰਿਆ, ਅਤੇ ਆਪਾਂ ਨੂੰ ਵੀ ਉੱਦਾਂ ਹੀ ਆਪਦੇ ਮਨ ਦੇ ਵਿੱਚ ਇੱਦਾਂ ਲੱਗਣ ਲੱਗ ਜੂ ਵੀ ਹਾਂ, ਆਪਾਂ ਵੀ ਉਹਨਾਂ ਦੀ ਰੀਸ ਕਰੀਏ। ਕਿਤੇ ਨਾ ਕਿਤੇ ਇਹ ਗੱਲਾਂ ਮੈਨੂੰ ਬਹੁਤ ਜ਼ਿਆਦਾ ਐਂ ਲੱਗਦੀਆਂ ਨੇ ਵੀ ਹਾਂ, ਇਹ ਚੀਜ਼ਾਂ ਮਨ ਨੂੰ ਨਾ ਖੁਸ਼ ਕਰਨ ਵਾਲੀਆਂ ਨੇ, ਕਿਉਂਕਿ ਜੋ ਪਰਮਾਤਮਾ ਨੇ ਆਪਾਂ ਨੂੰ ਦਿੱਤਾ, ਜਿੰਨੀ ਕੁ ਆਪਣੀ ਕਾਬਲੀਅਤ ਆ, ਆਪਣੇ ਕੋਲ ਉਨਾ ਹੈਗਾ। ਉਦੋਂ ਵੱਧ ਜਦੋਂ ਆਪਾਂ ਦੂਜਿਆਂ ਦੀ ਜ਼ਿੰਦਗੀ ਬਾਰੇ ਸੋਚਣ ਲੱਗ ਜਾਂਦੇ ਹਾਂ, ਤਾਂ ਕਰਕੇ ਆਪਾਂ ਨਾ ਖੁਸ਼ ਆ ਜਿਹੜਾ ਰਹਿਣ ਲੱਗ ਜਾਂਦੇ ਹਾਂ। ਹਾਲਾਂਕਿ ਜਿੰਨੀ ਕੁ ਆਪਣੀ ਕੁਆਲੀਫਿਕੇਸ਼ਨ ਹੁੰਦੀ ਆ, ਆਪਣੀ ਸਟੱਡੀ ਕੀਤੀ ਹੁੰਦੀ ਆ, ਜੋ ਵੀ ਆਪਾਂ ਕੰਮ ਕਾਰ ਸਿੱਖੇ ਹੁੰਦੇ ਹਾਂ, ਉਹਦੇ ਮੁਕਾਬਲੇ ਆਪਾਂ ਨੂੰ ਜਿਹੜੀ ਹੈਗੀ ਆ ਆਪਣੀ ਪੇ ਵਗੈਰਾ ਆਪਾਂ ਨੂੰ ਮਿਲਦੀ ਹੈਗੀ। ਅਤੇ ਇਸੇ ਲਈ ਮੈਨੂੰ ਇਹ ਚੀਜ਼ਾਂ ਐਂ ਲੱਗਦੀਆਂ ਨੇ ਕਿ ਦੂਜੇ ਦੀ ਜ਼ਿੰਦਗੀ ਦੇ ਬਾਰੇ ਸੋਚਣਾ ਛੱਡ ਕੇ ਜਿੰਨਾ ਆਪਣੇ ਕੋਲ ਹੈਗਾ, ਜਿੰਨਾ ਦੂਜੇ ਕੋਲ ਹੈਗਾ, ਆਪਾਂ ਉਹ ਚੀਜ਼ ਨੂੰ ਦੇਖ ਕੇ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਵੱਲ ਦੇਖਣ ਲੱਗ ਜਾਂਦੇ ਹਾਂ। ਹਾਲਾਂਕਿ ਜਦੋਂ ਆਪਣੇ ਕੋਲ ਚੰਗਾ ਘਰ ਬਾਰ ਵੀ ਹੋਵੇ, ਚੰਗੇ ਬੱਚੇ ਹੋਣ, ਚੰਗੀ ਨੌਕਰੀ ਹੋਵੇ, ਫਿਰ ਵੀ ਆਪਾਂ ਨੂੰ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਕਮੀਆਂ ਜਿਹੜੀਆਂ ਲੱਗਦੀਆਂ ਰਹਿੰਦੀਆਂ ਨੇ। ਅਤੇ ਹਾਂਜੀ, ਕੋਈ ਬੰਦਾ ਲੱਖ ਕਮਾ ਰਿਹਾ, ਕੋਈ 2 ਲੱਖ ਕਮਾ ਰਿਹਾ, ਕੋਈ ਮੰਥ ਦਾ 50,000 ਕਮਾ ਰਿਹਾ, ਕੋਈ 20 ਕਮਾ ਰਿਹਾ, ਹੈ ਨਾ। ਅਤੇ ਉਹਨਾਂ ਗੱਲਾਂ ਕਰਕੇ ਆਪਾਂ ਉਹਨਾਂ ਚੀਜ਼ਾਂ ਨੂੰ ਦੇਖ ਕੇ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਨਾ ਖੁਸ਼ ਜਿਹੜਾ ਰਹਿਣਾ ਸ਼ੁਰੂ ਕਰ ਦਿੰਦੇ ਹਾਂ। ਆਪਾਂ ਨੂੰ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਕਮੀ ਹੈ ਜਿਹੜੀ ਲੱਗਣ ਲੱਗ ਜਾਂਦੀ ਹੈ, ਚਾਹੇ ਆਪਾਂ ਕਿੰਨਾ ਵੀ ਵਧੀਆ ਘਰ ਸੰਭਾਲਦੇ ਹੋਈਏ, ਆਪਣੇ ਬੱਚੇ ਸੰਭਾਲਦੇ ਹੋਈਏ, ਚਾਹੇ ਆਪਾਂ ਕੋਈ ਵੀ ਘਰ ਵਿੱਚ ਰਹਿ ਕੇ ਕੰਮ ਕਰਦੇ ਹੋਈਏ, ਹੈ ਨਾ, ਫਿਰ ਵੀ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮੀਆਂ ਜਿਹੜੀਆਂ ਲੱਗਣ ਲੱਗ ਜਾਂਦੀਆਂ ਨੇ। ਇਹ ਚੀਜ਼ਾਂ ਨੂੰ ਆਪਾਂ ਨੂੰ ਦੇਖ ਕੇ ਇਹ ਲੱਗਣ ਲੱਗ ਜਾਂਦਾ ਵੀ ਸਾਰੇ ਕੁਝ ਨਾ ਕੁਝ ਕਰ ਰਹੇ ਨੇ, ਬਸ ਇੱਕ ਆਪਾਂ ਵਿਹਲੇ ਟਾਈਮ ਪਾਸ ਕਰ ਰਹੇ ਹਾਂ, ਝਾੜੂ ਪੋਚਾ, ਰੋਟੀ ਪਾਣੀ, ਬਸ ਆਪਣੇ ਕੋਲ ਤਾਂ ਇਹੀ ਕੰਮ ਨੇ, ਆਪਾਂ ਕੁਛ ਵੀ ਨਹੀਂ ਕਰ ਰਹੇ, ਕੁਛ ਵੀ ਨਹੀਂ ਕਮਾ ਰਹੇ। ਦੂਜਿਆਂ ਨੂੰ ਦੇਖ ਕੇ ਆਪਾਂ ਆਪਣੇ ਆਪ ਨੂੰ ਬਹੁਤ ਜਿਹੜਾ ਛੋਟਾ ਗਾ ਮਹਿਸੂਸ ਕਰਨ ਲੱਗ ਜਾਂਦੇ ਹਾਂ। ਜੇਕਰ ਆਪਾਂ ਆਪਣੀ ਜ਼ਿੰਦਗੀ ਆਪਣੇ ਤੋਂ ਨੀਵੇਂ ਨੂੰ ਦੇਖ ਕੇ ਜਿਊਵਾਂਗੇ ਤਾਂ ਆਪਣੀ ਜ਼ਿੰਦਗੀ ਆਪਾਂ ਨੂੰ ਬਹੁਤ ਸੋਹਣੀ ਲੱਗੂਗੀ। ਜੇਕਰ ਆਪਾਂ ਇਹਦੇ ਉਲਟ ਆਪਾਂ ਜ਼ਿੰਦਗੀ ਆਪਣੇ ਤੋਂ ਵੱਡੇ, ਆਪਣੇ ਤੋਂ ਅਮੀਰ, ਆਪਣੇ ਤੋਂ ਕੋਠੀਆਂ ਕਾਰਾਂ ਵਾਲਿਆਂ ਨੂੰ ਦੇਖ ਕੇ ਜਿਊਵਾਂਗੇ, ਜਾਂ ਕੋਈ ਵੀ ਵੱਡਾ ਬਿਜ਼ਨਸਮੈਨ ਲਾ ਲਓ, ਕੋਈ ਵੀ ਆਪਣਾ, ਹੈ ਨਾ, ਜਿਵੇਂ ਆਪਾਂ ਯੂਟਿਊਬ 'ਤੇ ਕੰਮ ਕਰਦੇ ਹਾਂ, ਕੋਈ ਆਪਣਾ ਵੱਡਾ ਯੂਟਿਊਬਰ ਦੇਖ ਕੇ ਉਹਨੂੰ ਦੇਖਾਂਗੇ ਤਾਂ ਆਪਾਂ ਨੂੰ ਆਪਣੀ ਜ਼ਿੰਦਗੀ ਹੈ ਜਿਹੜੀ ਬਹੁਤ ਛੋਟੀ ਲੱਗੂਗੀ। ਹਾਲਾਂਕਿ ਕਿਤੇ ਨਾ ਕਿਤੇ ਇਹ ਸਾਰਾ ਕੁਛ ਮਿਹਨਤ ਦੇ ਨਾਲ ਮਿਲਦਾ ਗਾ। ਜਦੋਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਕੇ, ਪੋਜੀਟਿਵ ਰਹਿ ਕੇ, ਆਪਣੀ ਮਿਹਨਤ ਨਾਲ ਕੰਮ ਕਰਾਂਗੇ, ਆਪਣਾ ਕੋਈ ਵੀ ਕੰਮ ਆ, ਚਾਹੇ ਆਪਾਂ 2 ਰੁਪਈਆਂ ਤੋਂ ਸ਼ੁਰੂ ਕਰ ਰਹੇ ਹਾਂ, ਚਾਹੇ ਆਪਾਂ 10 ਰੁਪਈਆਂ ਤੋਂ, ਚਾਹੇ ਆਪਾਂ 50 ਤੋਂ, 100 ਤੋਂ, ਚਾਹੇ ਆਪਾਂ ਛੋਟੇ ਤੋਂ ਛੋਟਾ ਕੰਮ ਛੋਟੇ ਤੋਂ ਲੈ ਕੇ ਸ਼ੁਰੂ ਕਰ ਰਹੇ ਹਾਂਗੇ, ਕਿਉਂਕਿ ਉਹਨਾਂ ਨੂੰ ਵੀ ਇੱਥੇ ਤੱਕ ਆਉਣ ਲਈ ਕੁਛ ਨਾ ਕੁਛ ਜਿਹੜਾ ਟਾਈਮ ਲੱਗਿਆ, ਕੁਛ ਨਾ ਕੁਛ। ਇਹ ਨਹੀਂ ਹੁੰਦਾ ਵੀ ਉਹਨਾਂ ਨੂੰ ਲੱਗਦੇ ਸਾਰ ਹੀ ਇੰਨੀ ਜਿਹੜੀ ਸੈਲਰੀ ਜਾਂ ਫਿਰ ਇੰਨੀ ਪੇ ਆ ਜਿਹੜੀ ਮਿਲਣ ਲੱਗ ਗਈ। ਇਸ ਲਈ ਆਪਾਂ ਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਰਹਿਣਾ ਚਾਹੀਦਾ। ਇਹ ਕੋਈ ਵੀ ਇੱਦਾਂ ਨਹੀਂ ਹੁੰਦਾ ਵੀ ਆਪਾਂ ਆਪਣੇ ਤੋਂ ਜਦੋਂ ਦੂਜਿਆਂ ਨੂੰ ਦੇਖੀ ਜਾਵਾਂਗੇ ਤਾਂ ਆਪਾਂ ਨੂੰ ਉਹਦੇ ਵਿੱਚ ਖੁਸ਼ੀ ਘੱਟ ਅਤੇ ਆਪਾਂ ਨੂੰ ਜਿਹੜੀ ਨਾ ਖੁਸ਼ਹਾਲੀ, ਆਪਣੀ ਜ਼ਿੰਦਗੀ ਇੱਕ ਬੋਝ ਆ ਜਿਹੜੀ ਉਹ ਲੱਗਣ ਲੱਗ ਜੂਗੀ। ਇਸ ਲਈ ਮੇਰੀ ਸੋਚ ਇਹੀ ਆ ਵੀ ਆਪਣੇ ਜਿੰਨਾ ਪਰਮਾਤਮਾ ਨੇ ਆਪਾਂ ਨੂੰ ਦਿੱਤਾ, ਆਪਣੇ ਕੋਲ ਹੈਗਾ, ਉਹਦੇ ਵਿੱਚ ਆਪਾਂ ਖੁਸ਼ ਰਹਿ ਕੇ ਆਪਣਾ ਜਿਹੜਾ ਕੰਮ ਆ ਕਰਦੇ ਰਹੀਏ। ਇਹ ਕੋਈ ਨਹੀਂ ਹੈਗਾ ਇਹੋ ਜਿਹਾ ਵੀ ਕਿਸੇ ਨੂੰ ਵੀ ਉਹਦੀ ਮਿਹਨਤ ਦਾ ਫਲ ਨਾ ਮਿਲੇ। ਜਦੋਂ ਆਪਾਂ ਸੱਚੀ ਨੀਤ ਨਾਲ ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ, ਆਪਣੇ ਕੰਮ 'ਤੇ ਵਿਸ਼ਵਾਸ ਰੱਖ ਕੇ ਆਪਾਂ ਕੋਈ ਵੀ ਕੰਮ ਆ ਜਿਹੜਾ ਕਰਦੇ ਰਹਾਂਗੇ, ਆਪਾਂ ਨੂੰ ਉਹਦੀ ਮਿਹਨਤ ਦਾ ਫਲ ਆ ਇੱਕ ਦਿਨ ਜ਼ਰੂਰ ਮਿਲੂਗਾ। ਬਸ ਆਪਣੇ 'ਤੇ ਵਿਸ਼ਵਾਸ ਰੱਖੋ ਅਤੇ ਆਪਣੇ ਪਰਿਵਾਰ 'ਚ ਬਸ ਖੁਸ਼ ਰਹੋ, ਪੋਜੀਟਿਵ ਰਹੋ, ਆਪਣੀ ਜ਼ਿੰਦਗੀ ਨੂੰ ਬੋਝ ਨਾ ਸਮਝੋ, ਤਾਂ ਆਪਾਂ ਨੂੰ ਕੋਈ ਵੀ ਖੁਸ਼ੀ, ਕੋਈ ਵੀ ਚੀਜ਼ ਆਪਣੀ ਜ਼ਿੰਦਗੀ ਦੇ ਵਿੱਚ ਇੱਦਾਂ ਨਹੀਂ ਹੋਣੀ ਹੈਗੀ ਵੀ ਆਪਾਂ ਨੂੰ ਇਹ ਚੀਜ਼ ਨਾ ਮਿਲੇ, ਅਤੇ ਆਪਾਂ ਨੂੰ ਹਮੇਸ਼ਾ ਸਕਸੈਸ ਆ ਜਿਹੜੀ ਜ਼ਰੂਰ ਮਿਲੂਗੀ। ਦੁਖੀ ਹੋਣ ਦੀ ਬਜਾਏ ਬਸ ਆਪਣੇ ਕੰਮ 'ਚ ਧਿਆਨ ਦੇਵੋ। ਆਪਣੀ ਹਮੇਸ਼ਾ ਮੇਰੀ ਇੱਕ ਸੋਚ ਆ ਵੀ ਨੈਗੇਟਿਵ ਗੱਲਾਂ ਵੱਲ ਧਿਆਨ ਨਾ ਦਿੰਦੇ ਹੋਏ ਬਸ ਕੁਛ ਨਾ ਕੁਛ ਪੋਜੀਟਿਵ ਸੁਣਦੇ ਰਹੋ, ਪੋਜੀਟਿਵ। ਅੱਜ ਕੱਲ੍ਹ ਤਾਂ ਨਾ ਜਿਵੇਂ ਆਪਾਂ ਕਹਿ ਦਈਏ ਸੋਸ਼ਲ ਮੀਡੀਆ ਦਾ ਚੈਨਲ ਆ, ਬਹੁਤ ਸਾਰਾ ਆਪਾਂ ਨੂੰ ਪੋਜੀਟਿਵ ਯਾਨੀ ਮੋਟੀਵੇਸ਼ਨਲ ਵੀਡੀਓ ਆਪਾਂ ਨੂੰ ਬਹੁਤ ਕੁਛ ਯਾਨੀ ਕਿ ਸੁਣਨ ਨੂੰ ਮਿਲਦਾ ਰਹਿੰਦਾ, ਹੈ ਨਾ, ਜਿਨ੍ਹਾਂ ਨੂੰ ਸੁਣ ਕੇ ਆਪਾਂ ਬਹੁਤ ਆਪਣੀ ਜ਼ਿੰਦਗੀ ਦੇ ਵਿੱਚ ਪੋਜੀਟਿਵ ਜਿਹੜੇ ਫੀਲ ਕਰਦੇ ਆਂਗੇ। ਅਤੇ ਬਸ ਬਸ ਜੀ, ਮੇਰੀ ਅੱਜ ਦੀ ਵੀਡੀਓ ਇਸੇ ਟੋਪਿਕ 'ਤੇ ਸੀਗੀ। ਬਸ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹੋ ਹਮੇਸ਼ਾ। ਆਪ ਤੋਂ ਉੱਚਿਆਂ ਨੂੰ ਦੇਖ ਕੇ ਕਦੇ ਵੀ ਆਪਦੇ ਆਪ ਨੂੰ ਨੀਵਾਂ ਨਾ ਸਮਝੋ। ਹਰ ਇੱਕ ਪਰਮਾਤਮਾ ਨੇ ਜਿਹੜੀ ਸਾਜਿਆ, ਕੋਈ ਵੀ ਉਹਨੂੰ ਛੋਟਾ ਨਹੀਂ ਸਾਜਿਆ, ਬਸ ਇੱਕ ਆਪਣੀ ਮਿਹਨਤ ਹੈਗੀ, ਹੈ ਨਾ। ਆਪਣੀ ਮਿਹਨਤ ਨਾਲ ਕੋਈ ਵੀ ਕੰਮ ਆ ਜਿਹੜਾ ਆਪਾਂ ਇੱਦਾਂ ਨਹੀਂ ਹੋ ਸਕਦਾ ਵੀ ਆਪਾਂ ਨੂੰ ਨਾ ਕਰਿਆ ਜਾਵੇ ਜਾਂ ਆਪਾਂ ਨੂੰ ਨਾ ਮਿਲੇ। ਅਤੇ ਹਾਂਜੀ, ਕਿਵੇਂ ਦੀ ਲੱਗੀ ਮੇਰੀ ਅੱਜ ਦੀ ਵੀਡੀਓ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇੱਕ ਛੋਟਾ ਲਾਈਕ ਅਤੇ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਅਤੇ ਮੈਂ ਅੱਗੇ ਵੀ ਇੱਦਾਂ ਦੀ ਵੀਡੀਓ ਜਿਹੜੀ ਤੁਹਾਡੇ ਤੱਕ ਲੈ ਕੇ ਆਉਂਗੀ, ਜਿਹਨੂੰ ਹੈ ਨਾ ਤੁਹਾਡੇ ਤੱਕ ਮੋਟੀਵੇਸ਼ਨਲ ਜਿਹੜੀ ਤੁਹਾਨੂੰ ਮਿਲ ਸਕੇ।
ਤੇ ਹਾਂਜੀ, ਹਮੇਸ਼ਾ ਖੁਸ਼ ਰਹੋ, ਪੋਜ਼ੀਟਿਵ ਗੱਲਾਂ ਜਿਹੜੀਆਂ ਸੁਣਦੇ ਰਹੋ, ਕੋਈ ਵੀ ਨੈਗੇਟਿਵ ਗੱਲ ਵੱਲ ਧਿਆਨ ਨਾ ਦੇਵੋ। ਜੇਕਰ ਤੁਹਾਡੇ ਬਾਰੇ ਵੀ ਕੋਈ ਨੈਗੇਟਿਵ ਬੋਲ ਰਿਹਾ ਤਾਂ ਮੇਰੀ ਸੋਚ ਇਹੀ ਹੈ ਵੀ ਉਹਨੂੰ ਉੱਥੇ ਹੀ ਛੱਡ ਦੇਵੋ। ਤੇ ਹਾਂਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।